ਅੱਜ ਜੋ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪਾਰਟੀ ਵਿੱਚੋਂ ਮੁੱਢਲੀ ਮੈਂਬਰਸ਼ਿਪ ਨੂੰ ਰੱਦ ਕਰਦੇ ਹੋਏ ਬਾਹਰ ਦਾ ਰਸਤਾ ਵਿਖਾਇਆ ਵਾ, ਮੈਂ ਸਮਝਦਾ ਕਿ ਪ੍ਰਧਾਨ ਸਾਹਿਬ ਨੇ ਵਰਕਰ ਸਾਹਿਬਾਨਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਜੋ ਬਹੁਤ ਦਿਨਾਂ ਤੋਂ ਪਰੇਸ਼ਾਨ ਸੀਗੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਉਹਨਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਸਲਾਹ ਮਸ਼ਵਰੇ ਦੇ ਨਾਲ ਇਹ ਫੈਸਲਾ ਲਿਆ ਗਿਆ। ਅੱਜ ਇਲੈਕਸ਼ਨ ਦਾ ਦੌਰ ਚੱਲ ਰਿਹਾ, ਪਾਰਟੀ ਪ੍ਰਧਾਨ ਸਾਹਿਬ ਜਿਹੜੇ ਆ ਰਾਤ ਦਿਨ ਲੱਗੇ ਆ ਔਰ ਇਸ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਇਲੈਕਸ਼ਨ ਲੜ ਰਹੇ ਆ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਵਿਧਾਨ ਸਭਾ ਹਲਕਾ ਪੈਂਦਾ, ਉਹਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਾ ਮਾਤਰ ਬਿਲਕੁਲ ਮੈਂ ਕਹਿ ਸਕਦਾ ਕਿ ਕੋਈ ਉੱਥੇ ਕੰਪੇਨ ਚੱਲ ਰਹੀ ਸੀ। ਉਹਨੂੰ ਅਸੀਂ ਬਾਰ-ਬਾਰ ਰਵੀਕਰਨ ਸਿੰਘ ਕਾਹਲੋਂ ਨੂੰ ਕਿਹਾ ਗਿਆ ਕਿ ਤਗੜੇ ਹੋ ਕੇ ਕੰਪੇਨ ਕਰੋ, ਪਰ ਉਹਨਾਂ ਦੇ ਮੈਂ ਸਮਝਦਾ ਕਿ ਪਾਰਟੀ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਉਹ ਠੀਕ ਨਹੀਂ ਸਨ। ਪਾਰਟੀ ਦੇ ਖਿਲਾਫ ਗਤੀਵਿਧੀਆਂ ਨੂੰ ਵੇਖਦੇ ਹੋਏ ਅੱਜ ਇਹ ਫੈਸਲਾ ਲਿਆ ਗਿਆ ਪ੍ਰਧਾਨ ਸਾਹਿਬ ਵੱਲੋਂ। ਔਰ 14 ਤਰੀਕ ਨੂੰ ਜਿਹੜੀ ਆ ਲੰਘੀ ਆ, ਉਸ ਦਿਨ ਇਹਨਾਂ ਨੇ ਮੀਟਿੰਗਾਂ ਰੱਖੀਆਂ ਸਰਕਲ ਵਾਈਜ਼, ਔਰ ਸਰਕਲ ਦੇ ਪ੍ਰਧਾਨ ਸਾਹਿਬਾਨਾਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਲਾ ਕੇ ਮੀਟਿੰਗਾਂ ਨੂੰ ਆਰਗੇਨਾਈਜ਼ ਕੀਤਾ ਔਰ ਸਮੇਂ ਤੇ ਬਿਲਕੁਲ 13 ਤਰੀਕ ਸ਼ਾਮ ਨੂੰ ਕਹਿ ਦਿੱਤਾ ਕਿ ਕੱਲ੍ਹ ਦੀਆਂ ਮੀਟਿੰਗਾਂ ਰੱਦ ਕਰ ਦਿਓ। ਮੈਂ ਸਮਝਦਾ ਕਿ ਇੱਕ ਹਲਕਾ ਇੰਚਾਰਜ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਔਰ ਜੰਗ ਦਾ ਮੈਦਾਨ ਭਖਿਆ ਹੋਵੇ, ਇਲੈਕਸ਼ਨ ਚੱਲ ਰਹੀ ਹੋਵੇ ਤੇ ਇਹੋ ਜਿਹੀ ਜਿਹੜੀ ਗਤੀਵਿਧੀ ਆ, ਕੋਈ ਵੀ ਪਾਰਟੀ ਦਾ ਜਿਹੜਾ ਸਾਡਾ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਚੰਗਾ ਲਿਆ, ਕੋਈ ਵੀ ਬੰਦਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਸੋ ਮੈਂ ਸਮਝਦਾ ਕਿ ਸਾਡੇ ਵਰਕਰ ਸਾਹਿਬਾਨ ਜਿਹੜੇ ਡੇਰਾ ਬਾਬਾ ਨਾਨਕ ਹਲਕੇ ਦੇ ਆ, ਸ਼੍ਰੋਮਣੀ ਅਕਾਲੀ ਦਲ ਨਾਲ ਚਟਾਨ ਵਾਂਗ ਖੜੇ ਆ ਔਰ ਉਹਨਾਂ ਵਰਕਰ ਸਾਹਿਬਾਨਾਂ ਨੂੰ ਗੁੰਮਰਾਹ ਵੀ ਕੀਤਾ ਜਾ ਰਿਹਾ ਕਿ ਮੇਰੇ ਨਾਲ ਕਿਸੇ ਦੂਸਰੀ ਪਾਰਟੀ 'ਚ ਪਤਾ ਨਹੀਂ ਕਿੱਥੇ ਜਾਣਾ। ਕਿੰਨੇ ਦਿਨਾਂ ਤੋਂ ਅਫਵਾਹਾਂ ਚੱਲ ਰਹੀਆਂ ਸੀ ਔਰ ਉਸ ਤੋਂ ਬਾਅਦ ਸਾਡੇ ਹਲਕਾ ਇੰਚਾਰਜ ਨੇ ਇੱਕ ਵੀ ਸਪਸ਼ਟੀਕਰਨ ਨਹੀਂ ਦਿੱਤਾ ਕਿ ਜਿਹੜਾ ਮੈਂ ਮਤਲਬ ਕਿਸੇ ਪਾਰਟੀ ਨਾਲ ਨਹੀਂ, ਮੇਰਾ ਕੋਈ ਜਿਹੜਾ ਰਾਬਤਾ ਉਹ ਜਿਹੜਾ ਕੋਈ ਨਹੀਂ ਹੋ ਰਿਹਾ। ਸੋ ਮੈਂ ਸਮਝਦਾ ਕਿ ਅੱਜ ਜਿਹੜੀਆਂ ਅਫਵਾਹਾਂ ਨੇ ਕਿ ਕੱਲ੍ਹ ਨੂੰ ਭਾਜਪਾ ਚੱਲ ਜਾਣਾ, ਪਰਸੋਂ ਕਿਤੇ ਚੱਲ ਜਾਣਾ, ਇਹਨਾਂ ਨੂੰ ਵਿਸ਼ਰਾਮ ਲਾਉਂਦੇ ਹੋਏ ਅੱਜ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ, ਇਹ ਸ਼ਲਾਘਾਯੋਗ ਫੈਸਲਾ ਆ। ਔਰ ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਬੇਨਤੀ ਕਰਦਾ ਕਿ ਸਾਰੇ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਵਾ ਉਹ ਕੰਪੇਨ ਨੂੰ ਚਲਾਓ। ਔਰ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਵਿਧਾਨ ਸਭਾ ਵੇਲੇ ਜਿਹੜੀ ਆ ਬਹੁਤ ਵੱਡੀ ਗਿਣਤੀ 'ਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਭੁਗਤੇ ਸੀਗੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਕਿ ਪਹਿਲਾਂ ਦੀ ਤਰ੍ਹਾਂ ਚਟਾਨ ਵਾਂਗ ਸ਼੍ਰੋਮਣੀ ਅਕਾਲੀ ਦਲ ਨਾਲ ਖਲੋਂਦੇ ਹੋਏ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪਵਾਈਏ। ਔਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਿਹੜੇ ਸਾਡੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾ ਕੇ ਭੇਜੀਏ। ਸੋ ਪਾਰਟੀ ਪ੍ਰਧਾਨ ਸਾਹਿਬ ਦਾ ਜਿਹੜਾ ਇਹ ਫੈਸਲਾ ਵਾ, ਮੈਂ ਸਮਝਣਾ ਕਿ ਸ਼ਲਾਘਾਯੋਗ ਵਾ। ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਫੈਸਲਾ ਲਿਆ ਵਾ ਤੇ ਅੱਜ ਜਿਹੜਾ ਇਹ ਫੈਸਲੇ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ।
ਜ਼ੀਰੇ ਦੀ ਇਨਕਲਾਬੀ ਧਰਤੀ, ਅੱਜ ਤੁਹਾਡੇ ਦਰਮਿਆਨ ਆਉਣ ਦਾ ਮੌਕਾ ਮਿਲਿਆ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਬੱਚੇ, ਇਹ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਵੀ ਮੇਰੇ ਸਿਰ ਮੱਥੇ, ਕਿਉਂਕਿ ਆਪਾਂ ਇੱਕ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਇੱਕ ਲੜਾਈ ਲੜ ਰਹੇ ਹਾਂ, ਜਿਹੜੀ ਕਿ ਮੇਰਾ ਇਕੱਲੇ ਦਾ ਵੱਸ ਦਾ ਕੰਮ ਨਹੀਂ। ਉਹਦੇ ਵਾਸਤੇ ਮੈਨੂੰ ਤੁਹਾਡੀ ਸਾਰਿਆਂ ਦੀ ਸਾਥ ਦੀ ਜ਼ਰੂਰਤ ਹੈ। ਮੈਂ ਉਹ ਬੇਨਤੀਆਂ ਕਰਨ ਤੁਹਾਡੇ ਕੋਲੇ ਆਇਆ ਕਿ ਆਓ ਇਕੱਠੇ ਹੋ ਕੇ ਆਪਾਂ ਉਸ ਪੰਜਾਬ ਨੂੰ, ਜਿਹੜਾ ਪੰਜਾਬ ਗੁਰੂਆਂ ਦੀ ਧਰਤੀ ਹੈ, ਜਿਹੜਾ ਫਕੀਰਾਂ ਦੀ ਔਰ ਨਾਲ ਦੇਵੀ ਦੇਵਤਿਆਂ ਦੀ ਧਰਤੀ ਹੈ, ਇੱਥੇ ਗੁਰੂ ਨਾਨਕ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਇੱਥੇ ਗੁਰੂ ਅਰਜਨ ਦੇਵ ਜੀ ਨੇ, ਇੱਥੇ ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦੇ ਖਿਲਾਫ ਲੜਦਿਆਂ ਆਵਾਜ਼ਾਂ ਉਠਾਈਆਂ, ਕੁਰਬਾਨੀਆਂ ਦਿੱਤੀਆਂ। ਸਿੱਧਾ ਜਿਹਾ ਫਾਰਮੂਲਾ ਹੈ, ਪੰਜਾਬ ਨੂੰ ਨੰਬਰ 1 ਬਣਾਉਣਾ ਪਊਗਾ ਤਾਂ ਦੇਸ਼ ਨੰਬਰ 1 ਬਣੂਗਾ, ਕਿਉਂਕਿ ਪੰਜਾਬ ਨੇ ਹਮੇਸ਼ਾ ਲੀਡ ਕੀਤਾ ਹੈ। ਚਾਹੇ ਆਜ਼ਾਦੀ ਦੀ ਲੜਾਈ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਮਰਜ਼ੀ ਕੋਈ ਇਨਕਲਾਬ ਹੈ, ਪੰਜਾਬ ਨੇ ਲੀਡ ਕੀਤਾ ਹੈ ਤੇ ਅੱਜ ਵੀ ਪੰਜਾਬ ਨੂੰ ਲੀਡ ਕਰਨਾ ਪਊਗਾ। ਮੈਂ ਇਹੀ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ।
ਪਰਮਾਤਮਾ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਪਰਮਿੰਦਰ ਜੀ ਮੇਰੇ ਵੱਡੇ ਭਰਾ ਆ। ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ 'ਚ ਡਟ ਕੇ ਸੇਵਾ ਕਰੀ ਆ। ਇਹ ਲੀਡਰ ਆਫ the party ਹੁੰਦੇ ਤੇ ਮੈਂ ਵੈਸੇ ਤਾਂ। ਸੋ ਅੱਜ ਮੇਰੀ ਚੋਣ ਮੁਹਿੰਮ ਨੂੰ ਪੁਗਾਉਣ ਵਾਸਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ 'ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਏ ਆ। ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਪਟਿਆਲੇ ਡਿਸਟ੍ਰਿਕਟ 'ਚ ਬਹੁਤ ਵੱਡਾ ਬਲ ਮਿਲਿਆ ਹੈਗਾ। ਆਪਾਂ ਇਹ ਸੀਟ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤਾਂਗੇ।
ਜਿਹੜੀ ਮੀਟਿੰਗ ਹੋਈ ਆ ਬਹੁਤ
ਦੇਖੋ, ਮੇਰੇ ਭਰਾ ਆ, ਮੇਰੇ ਤੇ ਬਹੁਤ ਵੱਡਾ ਸ਼ਾਨ ਕਰਿਆ, ਇੱਥੇ ਚੱਲ ਕੇ ਆਏ ਆ, ਸਾਰੀ ਟੀਮ ਨੂੰ ਲੈ ਕੇ ਆਏ ਆ। ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ। ਰਣਧੀਰ ਸਿੰਘ ਰੱਖੜਾ ਜੀ ਦੀ ਉਹਨਾਂ ਨੇ ਡਿਊਟੀ ਨਾਭੇ 'ਚ ਲਾਈ ਆ, ਬਾਕੀ ਸਨੌਰ 'ਚ ਡਿਊਟੀਆਂ ਲਾਈਆਂ। ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪਟਿਆਲੇ 'ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ ਸਾਰੇ। ਪਟਿਆਲਾ ਵਨ ਸਾਈਡਡ ਹੈ।
ਅੱਜ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਪਟਿਆਲੇ ਆਏ ਸੀਗੇ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਪਟਿਆਲੇ ਦੇ ਵਿੱਚ ਐਨ ਕੇ ਸ਼ਰਮਾ ਸਾਹਿਬ ਦੀ ਅਸੀਂ ਪੂਰੀ ਸਪੋਰਟ ਕਰਾਂਗੇ। ਸਾਰੇ ਉਹਨਾਂ ਦੇ ਸਪੋਰਟਰ ਆਏ ਸੀਗੇ। ਇਹਨਾਂ ਦੇ ਆਉਣ ਨਾਲ ਸਾਡੀ ਪੋਜੀਸ਼ਨ ਕਾਫੀ ਸਟਰੋਂਗ ਹੋਈ ਹੈ। ਹੁਣ ਮਤਲਬ ਕੋਈ ਦੋ ਰਾਏ ਨਹੀਂ, ਅਸੀਂ ਪਹਿਲਾਂ ਵੀ ਵਧੀਆ ਕੰਪੀਟੀਸ਼ਨ ਸੀਗੇ, ਪਰ ਇਹਨਾਂ ਦੇ ਆਉਣ ਨਾਲ ਅਸੀਂ ਹੋਰ ਸਟਰੋਂਗ ਹੋ ਗਏ। ਸੋ ਹੁਣ ਕੋਈ ਦੋ ਰਾਏ ਹੀ ਨਹੀਂ ਕਿ ਵੀ ਸ਼੍ਰੋਮਣੀ ਅਕਾਲੀ ਦਲ ਕਿਸੇ ਗੱਲੋਂ ਪਿੱਛੇ ਰਹਿ ਜਾਏ।
ਅਫਵਾਹਾਂ ਉੱਡ ਰਹੀਆਂ ਸੀ ਕਿ
ਪਹਿਲਾਂ ਸੀਗੇ ਨਾਰਾਜ਼, ਨਾਰਾਜ਼ਗੀ ਸੀਗੀ ਉਹਨਾਂ ਦੀ, ਪਰ ਅੱਜ ਇੱਥੇ ਆ ਕੇ ਉਹ ਨਾਰਾਜ਼ਗੀ ਦੂਰ ਕਰਨ ਕਰਕੇ ਆਏ ਨਾ, ਆਪਣੇ ਬੰਦੇ ਨਾਲ ਲੈ ਕੇ ਆਏ ਨੇ। ਸੰਧੂ ਸਾਹਿਬ ਆਏ ਸੀ, ਸੰਤ ਧੀਰ ਸਿੰਘ ਰੱਖੜਾ ਆਏ ਸੀ, ਹੋਰ ਵੀ ਸਾਰੇ ਜਿੰਨੇ ਇਹਨਾਂ ਦੇ ਬੰਦੇ ਨੇ, ਸਾਰੇ ਨਾਲ ਲੈ ਕੇ ਆਏ। ਥੋੜ੍ਹਾ ਜਿਹਾ ਪਤਾ ਲੱਗਿਆ ਸੀ ਕਿ ਵੀ ਹਾਂ, ਥੋੜ੍ਹੀ ਜਿਹੀ ਨਾਰਾਜ਼ਗੀ ਹੈਗੀ, ਪਰ ਉਹ ਪਟਿਆਲੇ ਦੇ ਵਿੱਚ ਉਹ ਕਹਿੰਦੇ ਵੀ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ ਹੈ, ਅਸੀਂ 100% ਹੀ ਐਨ ਕੇ ਸ਼ਰਮਾ ਸਾਹਿਬ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਚੱਲਾਂਗੇ ਔਰ ਜਿੰਨਾ ਸਾਡਾ ਜ਼ੋਰ ਹੋਊਗਾ, ਅਸੀਂ ਉਹ ਤੋਂ ਵੱਧ ਲਾਵਾਂਗੇ।
ਤੇ ਉਹ ਸਾਡਾ ਦੋਵਾਂ ਸਾਲਾਂ ਦਾ ਕੰਮ ਵੇਖ ਕੇ ਬਹੁਤ ਵੱਧ ਚੜ੍ਹ ਕੇ ਸਾਡੇ ਨਾਲ ਰਲ ਰਹੇ ਨੇ, ਕਿਉਂਕਿ ਉਹ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇ।
ਨਾਅਰਾ ਤਾਂ ਉਹ 500 ਦਾ ਵੀ ਦੇਣ, ਉਹ ਤਾਂ ਉਹਨਾਂ ਦਾ ਰਾਈਟ ਹੈਗਾ ਆ। ਬੇਸਿਕਲੀ ਗੱਲ ਇਹ ਹੈ ਕਿ ਪਹਿਲੀ ਵਾਰ ਪੰਜਾਬ ਦੇ ਅੰਦਰ ਲੋਕ ਸਭਾ ਦੀ ਚੋਣਾਂ ਦੇ ਦੌਰਾਨ ਮੁੱਦਿਆਂ ਦੀ ਗੱਲ ਹੋ ਰਹੀ ਹੈ। ਨਹੀਂ ਤਾਂ ਅਸੀਂ ਦੇਖਿਆ ਪਿਛਲੇ ਸਮੇਂ ਦੇ ਦੌਰਾਨ ਜਦੋਂ ਵੀ ਚੋਣ ਦਾ ਮੈਦਾਨ ਭਖਣਾ ਤੇ ਸਿਆਸੀ ਲੋਕਾਂ ਨੇ ਊਟ ਪਟਾਂਗ ਗੱਲਾਂ ਕਰਕੇ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਪਰੇ ਲੈ ਜਾਣਾ। ਕਿਸੇ ਨੇ ਕਹਿ ਦੇਣਾ ਮੈਂ ਇਹਦੀ ਧੌਣ ਮਾਂਜਣੀ ਆ, ਕਿਸੇ ਨੇ ਕਹਿ ਦੇਣਾ ਮੈਂ ਉਹਨੂੰ ਗੋਡਾ ਫੇਰਨਾ। ਨਾ ਇਹਨਾਂ ਕਿਸੇ ਨੂੰ ਗੋਡਾ ਫੇਰਨਾ, ਨਾ ਧੌਣ ਮਾਂਜਣੀ, ਆਪਸ 'ਚ ਰਲੇ ਨੇ ਰਵਾਇਤੀ ਪਾਰਟੀਆਂ ਵਾਲੇ।
ਦੇਖੋ, ਮੈਂ ਤਾਂ ਇਹੀ ਗੱਲ ਕਹਾਂਗਾ ਕਿ ਇਸ ਵੇਲੇ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ ਤੇ ਫਿਰੋਜ਼ਪੁਰ ਲੋਕ ਸਭਾ ਹਮੇਸ਼ਾ ਪਛੜੀ ਹੈ। ਸਾਨੂੰ ਪਿਛਲੇ 44 ਸਾਲ ਤੋਂ ਸਰਕਾਰ ਦੇ ਵਿੱਚ ਹੁੰਦਿਆਂ ਜਾਂ ਸਰਕਾਰ 'ਚ ਬਾਹਰ ਹੋ ਕੇ ਵੀ ਫਿਰੋਜ਼ਪੁਰ ਦੀ ਡਿਵੈਲਪਮੈਂਟ ਨਹੀਂ ਹੋਈ, ਫਿਰੋਜ਼ਪੁਰ ਦੀ ਡਿਵੈਲਪਮੈਂਟ ਨਹੀਂ ਹੋਈਗੀ। ਫਿਰੋਜ਼ਪੁਰ 'ਚ ਬਹੁਤ ਸਾਰੇ ਮੁੱਦੇ ਐਸੇ ਨੇ ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਹੈ, ਜਿਹਦੇ ਨਾਲ ਲੋਕਾਂ ਦੀ ਆਰਥਿਕ ਸਥਿਤੀ 'ਚ ਵਾਧਾ ਹੋਣਾ ਹੈ। ਸੋ ਮੈਂ ਇਸ ਕਰਕੇ ਸਾਰੇ ਇਲਾਕੇ ਦੇ ਵਿੱਚ ਹਰ ਕੰਸਟੀਚੁਐਂਸੀ ਜਾ ਰਿਹਾ ਮੈਂ ਔਰ ਲੋਕ ਸਾਥ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਉਹ ਕਾਮਯਾਬ ਕਰਨ, ਮੈਨੂੰ ਵੋਟ ਪਾ ਕੇ ਪਾਰਲੀਮੈਂਟ 'ਚ ਭੇਜਣ ਤਾਂ ਕਿ ਮੈਂ ਫਿਰੋਜ਼ਪੁਰ ਲੋਕ ਸਭਾ ਦੀ ਆਵਾਜ਼ ਨੂੰ ਬੁਲੰਦ ਕਰ ਸਕਾਂ ਔਰ ਜਿਹੜੇ ਇੱਥੋਂ ਦੇ ਇਸ਼ੂਜ਼ ਨੇ, ਜਿਹੜੇ ਇੱਥੋਂ ਦੀਆਂ ਮੁਸ਼ਕਲਾਤ ਨੇ, ਉਹਨਾਂ ਨੂੰ ਹੱਲ ਕਰ ਸਕਾਂ।
ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਸਰ ਐਮਪੀ ਬਣਨ ਤੋਂ ਬਾਅਦ?
ਦੇਖੋ, ਇੱਕ ਤਾਂ ਮੈਂ ਹੁਸੈਨੀਵਾਲਾ ਬਾਰਡਰ ਖੋਲ੍ਹਣ ਦੀ ਗੱਲ ਕਰ ਰਿਹਾ ਹਾਂ ਇੱਕ, ਕਿਉਂਕਿ ਅਸੀਂ ਬਾਰਡਰ ਏਰੀਏ ਤੇ ਬੈਠੇ ਹਾਂ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਪਹਿਲਾਂ ਵੀ ਕੀਤੀ ਸੀ ਤੇ ਹੁਣ ਕਰਾਂਗਾ ਔਰ ਹੁਣ ਮੌਕਾ ਆ ਗਿਆ ਹੈਗਾ ਕਿ ਅਸੀਂ ਉਹਨਾਂ ਦੇ ਕੋਲੋਂ ਇਹ ਫਾਇਦਾ ਲੈ ਸਕਦੇ ਹਾਂ ਕਿ ਬਾਰਡਰ ਏਰੀਏ ਵਾਸਤੇ special package for putting up industry, ਕਿ ਇੰਡਸਟਰੀ ਨੂੰ ਟੈਕਸ ਮਾਫ ਹੋਣ ਤਾਂ ਕਿ ਇੱਥੇ ਜਿਹੜੇ ਲੋਕ ਇੰਡਸਟਰੀ ਲਾਉਣ, ਜਦੋਂ ਇੰਡਸਟਰੀ ਲੱਗੇਗੀ ਤੇ ਉਹਦੇ ਨਾਲ EMPLOYMENT ਵੀ ਵਧੇਗੀ। ਸੋ ਇਸ ਕਰਕੇ ਇੱਕ ਇਹ ਵੀ ਮੇਰਾ ਇੱਕ ਇਹ ਵੀ ਸੋਚ ਹੈਗੀ ਹੈ। ਤੀਸਰੀ ਗੱਲ ਹੈਗੀ ਹੈ ਕਿ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਤੇ ਇੱਕ ਸਟੈਪ ਅੱਗੇ ਲੈਂਦੇ ਆ ਤੇ ਪੰਜ ਸਟੈਪ ਪਿੱਛੇ ਡਿੱਗ ਜਾਂਦੇ ਆ।
ਜਿਸ ਬੰਦੇ ਦੇ ਦਾਦੇ ਨੂੰ ਮੁੱਖ ਮੰਤਰੀ, ਉਹਦੇ ਦੋ ਤਾਇਆਂ ਨੂੰ ਮੰਤਰੀ, ਉਹਦੀ ਭੂਆ ਮੰਤਰੀ, ਉਹਦਾ ਮਾਮਾ ਮੰਤਰੀ, ਉਹਦਾ ਭਰਾ ਮੰਤਰੀ, ਆਪ ਐਮਪੀ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਕਾਂਗਰਸ ਨੂੰ ਛੱਡ ਗਏ। ਤੇ ਉਹਦੇ ਖਿਲਾਫ ਬੜੀ ਦਲੇਰੀ ਨਾਲ ਇੱਕ ਆਇਆ ਸ਼ੇਰ ਕਹਾਣ ਵਾਲਾ ਰਾਜਾ ਵੜਿੰਗ। ਨਾਮ ਵੀ ਬੜਾ ਜ਼ਬਰਦਸਤ ਜਿਹਾ ਲੱਗਦਾ ਹੈ, ਰਾਜਾ ਵੜਿੰਗ। ਤੇ ਮੈਨੂੰ ਲੱਗਿਆ ਯਾਰ ਬੰਦਾ ਕਾਇਮ ਹੈ, ਲੜਨ ਆਇਆ, ਪੰਗਾ ਪਾਊਗਾ ਇਹਦੇ ਨਾਲ। ਪਰ ਮੈਨੂੰ ਕੀ ਪਤਾ ਸੀ ਕਿ ਇਹਦੀਆਂ ਲੱਤਾਂ ਹੀ ਹੈ ਨਹੀਂ। ਇੱਕ ਬਲਤਕਾਰੀ ਦੀ ਤੇ ਬਲਤਕਾਰੀ ਦੇ ਭਰਾ ਦੀਆਂ ਵਿਸਾਖੀਆਂ ਤੇ ਚੜੂਗਾ ਇਹ ਰਾਜਾ ਵੜਿੰਗ? ਕਿਆ ਅੰਮ੍ਰਿਤਾ ਜੀ ਇਹਨਾਂ ਨੂੰ ਨਾਲ ਲੈ ਕੇ ਕਿਤੇ ਕੰਪੇਨ ਤੇ ਜਾਣ ਯੋਗ ਹੈ? ਕਿਆ ਲੋਕਾਂ ਦੇ ਸਵਾਲ ਦਾ ਜਵਾਬ ਦੇ ਪਾਣਗੇ? ਕਿਆ ਇਹ ਕੰਪੇਨ ਕਰਦਿਆਂ ਨੂੰ ਜਦ ਉਹ ਭੈਣ ਜਿਹਦੇ ਨਾਲ ਧੱਕਾ ਕੀਤਾ ਉਹ ਸਵਾਲ ਕਰੂਗੀ, ਉਹਦਾ ਜਵਾਬ ਦੇ ਸਕਣਗੇ? ਕਿਆ ਕਾਂਗਰਸ ਪਾਰਟੀ ਅੱਜ ਇਹ ਚਿਹਰਾ ਰੱਖਦੀ ਹੈ ਕਿ ਉਹ ਹਰਿਆਣੇ ਦੇ ਮੰਤਰੀ ਦੇ ਖਿਲਾਫ ਬੋਲ ਸਕਣ, ਰੈਸਲਿੰਗ ਫੈਡਰੇਸ਼ਨ ਦੇ ਚੇਅਰਮੈਨ ਦੇ ਖਿਲਾਫ ਬੋਲ ਸਕਣ?
ਮੈਂ ਤੁਹਾਡੇ ਨਾਲ ਤਿੰਨ ਚਾਰ ਪੱਖ ਕਰਨੇ ਚਾਹੂੰਗਾ ਸਾਂਝੇ। ਪਹਿਲਾ ਕਿ ਜਿਹੜੀਆਂ ਸਾਤੋਂ ਬਿਨਾਂ ਤਿੰਨ ਪਾਰਟੀਆਂ ਨੇ, ਕਾਂਗਰਸ ਬਾਰੇ ਹਰੀਸ਼ ਜੀ ਨੇ ਬੜੇ ਵਧੀਆ ਵਿਸਤਾਰ ਨਾਲ ਦੱਸਤਾ। ਦੂਸਰੀ ਗੱਲ ਦਾ ਕਾਂਗਰਸ ਨੂੰ ਇਹ ਵੀ ਜਵਾਬ ਦੇਣਾ ਪਊਗਾ ਕਿ ਜਿਸ ਦਿਨ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਚ ਆਏ ਨੇ, ਤਾਂ ਉਹਨਾਂ ਦਾ ਸਭ ਤੋਂ ਪਹਿਲਾ ਬਿਆਨ ਇਹ ਸੀਗਾ ਕਿ 1984 ਦੇ ਅੰਮ੍ਰਿਤਸਰ ਦੇ ਸਾਕੇ ਨੀਲੇ ਤਾਰੇ ਬਾਰੇ ਕਾਂਗਰਸ ਦੋਸ਼ੀ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਦਿੱਲੀ ਵਿੱਚ ਮਾਸੇਕਰ ਹੋਇਆ, ਉਹਦੇ ਲਈ ਵੀ ਕਾਂਗਰਸ ਦੋਸ਼ੀ ਹੈ। ਜਿਹੜਾ ਬੰਦਾ ਤਿੰਨ ਵਾਰੀ ਉਹਨਾਂ ਦੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਜਿਹਦੇ ਦਾਦਾ ਜੀ ਉਸ ਪਾਰਟੀ ਦੇ ਮੁੱਖ ਮੰਤਰੀ ਰਹੇ ਹੋਣ, ਜਿਹਦਾ ਤਾਇਆ ਉਹਦਾ ਦੋ ਵਾਰੀ ਮੰਤਰੀ ਰਿਹਾ ਹੋਵੇ ਤੇ ਜਿਹਦੀ ਭੂਆ ਇੱਕ ਵਾਰੀ ਮੰਤਰੀ ਰਹੀ ਹੋਵੇ, ਉਹ ਬੰਦਾ ਜਦ ਕਾਂਗਰਸ ਤੇ ਦੋਸ਼ ਲਾ ਰਿਹਾ ਹੈ, ਉਹ ਸਿਰਫ ਇੰਨੀ ਗੱਲ ਕਰਕੇ ਬ੍ਰਸ਼ ਅਸਾਈਡ ਨਹੀਂ ਕੀਤੇ ਜਾ ਸਕਦੇ ਕਿ ਹੁਣ ਬਿੱਟੂ ਜੀ ਬੀਜੇਪੀ ਚਲੇ ਗਏ ਤਾਂ ਕਰਕੇ ਕਹਿੰਦੇ ਆ। ਉਹਨਾਂ ਨੇ ਕਿਸੇ ਨੇ ਕਨਫਰੰਟ ਨਹੀਂ ਕੀਤਾ ਤੇ ਇਹ ਗੱਲ ਦਾ ਇਹਨਾਂ ਨੂੰ ਜਵਾਬ ਦੇਣਾ ਪਊ, ਕਿਉਂਕਿ ਇਹ ਜਿਹੜਾ ਮਹੀਨਾ ਚੱਲ ਰਿਹਾ, ਉਹ ਮਹੀਨਾ ਘੱਲੂਘਾਰੇ ਵਾਲਾ ਚੱਲ ਰਿਹਾ, ਜੇਠ ਦਾ ਮਹੀਨਾ।
ਸਮਰਥਨ ਜਿੱਦਾਂ ਦਾ ਤੁਹਾਨੂੰ ਵੇਖ ਰਿਹਾ, ਉਦਾਂ ਦਾ ਹੀ ਮਿਲ ਰਿਹਾ ਹੈ। ਛੋਟੇ ਛੋਟੇ ਪਿੰਡ ਹੈ, ਜਿਸ ਪ੍ਰਕਾਰ ਹੰਗਾਰਾ ਹੈ, ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਹੈ। ਸਾਰਾ ਪਿੰਡ ਆ ਜਾਂਦਾ ਹੈ, ਮੇਰੀਆਂ ਮਾਵਾਂ, ਭੈਣਾਂ, ਭਰਾ, ਫੁੱਲ ਦੇ ਨਾਲ, ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ। ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀਂ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ।
ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ, ਕਿਸ ਤਰੀਕੇ ਨਾਲ ਦੇਖਦੇ?
ਕਾਹਦੀ ਚੰਨੀ ਜੀ ਤੇ ਕਾਰਵਾਈ?
ਉਹ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਉਹਦੇ ਚ ਮਹਿਲਾ
ਉਹਨਾਂ ਨੇ, ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ, ਕਹਿੰਦੇ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਮੈਨੂੰ ਭੈਣ ਕਹਿ ਕੇ ਬੁਲਾਇਆ ਵਾ ਨਾਲੇ।
ਵੀਡੀਓ ਵਾਇਰਲ ਹੋ ਰਹੀ ਹੈ।
ਕਿਹੜੀ ਵਾਇਰਲ ਹੋ ਰਹੀ ਹੈ?
ਜਗੀਰ ਕੌਰ ਹੱਥ ਲਗਾਇਆ ਸੀ।
ਕਿਹਨੇ?
ਚੰਨੀ ਜੀ ਨੇ।
ਕਿਹਨੇ?
ਬੀਬੀ ਜਗੀਰ ਕੌਰ ਦੇ।
ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾਂ ਭੈਣਾਂ ਦੇ, ਹੁਣ ਅਸੀਂ ਮਾਵਾਂ ਭੈਣਾਂ ਨੂੰ ਜੱਫੀ ਵੀ ਪਾਉਣੇ ਹੈ, ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਹੈ, ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਹੈ। ਇਹੋ ਜਿਹੀ ਗਲਤ ਗੱਲ ਨੂੰ ਜੇ ਕੋਈ ਐਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਹੈ, ਮੈਨੂੰ ਲੱਗਦਾ ਉਲਟਾ ਉਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ ਹੈ। ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜਿਹੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ।
ਮੇਰਾ ਨਾਮ ਸੰਤੋਖ ਸਿੰਘ ਆ, ਪਿੰਡ ਮੇਰਾ ਛੱਜਾ ਵਾਲਾ, ਸਰਪੰਚ ਦਾ ਮੈਂ ਭਰਾ ਵਾਂ, ਪਿੰਡ ਛੱਜਾ ਵਾਲਾ ਜੀ।
ਅੱਜ ਮੀਟਿੰਗ ਕਰਾਈ ਹੈ, ਰਾਜਾ ਵੜਿੰਗ ਜੀ ਪਹੁੰਚੇ ਨੇ, ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ?
ਮਾਹੌਲ ਬਹੁਤ ਵਧੀਆ, ਕਾਂਗਰਸ ਦਾ ਮਾਹੌਲ ਸਾਡੇ ਪਿੰਡ 'ਚ ਬਹੁਤ ਵਧੀਆ ਜੀ। ਅੱਗੇ 10 ਸਾਲ ਬਿੱਟੂ ਰਿਹਾ, ਬਿੱਟੂ ਨੂੰ ਜਿਤਾਉਂਦੇ ਰਹੇ ਆ, ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ। ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋਇਆ, 1 ਕਰੋੜ ਰੁਪਈਆ ਦਊਂਗਾ, ਪਰ ਸਾਨੂੰ ਟੂਬ 'ਚ ਸਾਈਕਲ ਪਾਉਣ ਜੋਗੇ ਪੈਸੇ ਵੀ ਨਹੀਂ ਦਿੱਤੇ ਉਹਨੇ। ਅੱਛਾ ਜੀ। ਫਿਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ, ਸਾਡੇ ਪਿੰਡ ਨਲਕੇ 'ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਜੀ।
ਕੀ ਲੱਗਦਾ ਜੀ?
ਹੁਣ ਪਿੰਡਾਂ ਵਾਲਿਆਂ ਨੇ ਕੀ ਸੋਚਿਆ, ਕੀ ਵਿਚਾਰ?
ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤੀ ਹੈ ਜੀ, 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ, 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ, ਕੁਝ ਨਹੀਂ ਆਇਆ। ਹੁਣ ਸਭ ਦਾ ਵਿਚਾਰ ਇਹੀ ਮਨ ਬਣਾਏ ਹੋਇਆ ਜੀ ਵੀ ਕਾਂਗਰਸ ਨੂੰ ਵੋਟ, ਰਾਜਾ ਜੀ ਨੂੰ ਵੋਟ ਪਾ ਕੇ ਕਾਮਯਾਬ ਕਰਾਂਗੇ।